ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜ਼ਿਲ੍ਹਾ ਸ- ਅਹ ਸਿਰਸਾ ਹਰਿਆਣਾ ਦੇ ਪਿੰਡ ਟੀਟੂ ਖੇੜਾ, ਉੱਥੋਂ ਦੇ ਕਿਸਾਨ ਵਿਪਲ ਕੰਬੋਜ ਜੀ, ਜੋ ਕਿ ਅਹ ਮਤਲਬ ਵਿੱਚ ਤੇਰਾਂ ਚੌਦਾਂ ਸਾਲ ਤੋਂ ਆਰਗੈਨਿਕ ਖੇਤੀ ਕਰ ਰਹੇ ਆ, ਤੇ ਆਓ ਆਪਾਂ ਉਹਨਾਂ ਨਾਲ ਸਿੱਧੀ ਗੱਲਬਾਤ ਕਰਦੇ ਹਾਂ ਕਿ ਉਹ ਆਰਗੈਨਿਕ ਖੇਤੀ ਕਿਸ ਤਰ੍ਹਾਂ ਕਰ ਰਹੇ ਆ। ਸਤਿ ਸ਼੍ਰੀ ਅਕਾਲ ਵਿਕਲ- ਵਿਪਲ ਜੀ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਵਿਪੁਲ ਕੰਬੋਜ ਹੈ ਜੀ। ਮੇਰਾ ਨਾਮ ਵਿਪੁਲ ਕੰਬੋਜ ਹੈ ਜੀ ਤੇ ਮੈਂ ਮਤਲਬ ਦੋ ਹਜ਼ਾਰ ਚੌਦਾਂ ਤੋਂ ਇਸ ਪਾਸੇ ਮੁੜਿਆ ਤੇ ਮੁੜਿਆ ਥੋੜਾ ਵੈਸੇ ਕੋਈ ਖਾਸ ਦਿੱਕਤ ਨਹੀਂ ਸੀ, ਹਲਕਾ ਹਲਕਾ ਕੋਈ ਵੈਸੇ ਹੀ ਪ੍ਰੋਬਲਮ ਜਿਵੇਂ ਹੋਣੀਆਂ ਤੇ ਡਾਕਟਰਾਂ ਕੋਲ ਜਾਣਾ, ਉਹਨਾਂ ਨੇ ਦਵਾਈਆਂ ਦੇ ਦਿੰਦੀਆਂ, ਕਦੀ ਦਸ ਦਿਨ ਦੀ ਖਾਣੀ, ਕਦੀ ਪੰਦਰਾਂ ਦਿਨ ਦੀ ਖਾਣੀ। ਤੇ ਬਾਅਦ ਇਹ ਪਤਾ ਲੱਗਿਆ ਵੀ ਵਾਰ-ਵਾਰ ਸਾਨੂੰ ਦਵਾਈ ਕਿਉਂ ਖਾਣੀ ਪੈਂਦੀ ਹੈ। ਮੈਨੂੰ ਪਤਾ ਨਹੀਂ ਸੀ ਦਵਾਈ ਕਿਸ ਚੀਜ਼ ਦੀ ਹੈ। ਬਾਅਦ ਇਹ ਪਤਾ ਲੱਗਿਆ ਵੀ ਇਹ ਐਂਟਾਸਿਡ ਹੈ, ਵੀ ਉਹ ਐਸਿਡ ਬਣਦਾ ਹੈ ਤੇ ਡਾਕਟਰ ਉਹ ਪੰਦਰਾਂ ਦਿਨ ਦੀ ਦਵਾਈ ਦਿੰਦੇ, ਇੱਕ ਵਾਰੀ ਬਣਨਾ ਬੰਦ ਹੋ ਜਾਂਦਾ ਜਾਂ ਘਟ ਜਾਂਦਾ ਤੇ ਅਸੀਂ ਸੋਚ ਰਹੇ ਹਾਂ ਵੀ ਠੀਕ ਹੈ ਜੀ। ਹੁਣ ਫਿਰ ਐਂ ਹੋ ਗਿਆ ਵੀ ਅਸੀਂ ਹਰ ਮਹੀਨੇ ਦੋ ਮਹੀਨੇ ਬਾਅਦ ਪੰਦਰਾਂ ਦਿਨ ਵੀਹ ਦਿਨ ਦੀ ਦਵਾਈ ਖਾਂਦੇ ਹਾਂ ਐਂਟਾਸਿਡ। ਮੈਂ ਕਿਹਾ ਯਾਰ ਹਜੇ ਤਾਂ ਉਮਰ ਕਿੰਨੀ ਹੈ, ਅੱਜ ਤੋਂ ਦਸ ਸਾਲ ਪਹਿਲੇ ਕਹੀਏ, ਮੈਂ ਕਿਹਾ ਹੁਣ ਅਸੀਂ ਜੇ ਸਾਰੀ ਉਮਰ ਦਵਾਈਆਂ 'ਤੇ ਹੀ ਹੋ ਜਾਣਾ। ਤਾਂ ਅਸੀਂ ਇਸ ਪਾਸੇ ਆਏ ਹਾਂ ਜੀ ਤੇ ਵੀ ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ, ਆਪਦੇ ਆਉਣ ਵਾਲੀ ਪੀੜ੍ਹੀਆਂ ਨੂੰ ਇਹੋ ਜਿਹੀ ਜਗ੍ਹਾ ਦੇ ਕੇ ਜਾਣੀ ਆ ਜਿੱਥੇ ਉਹ ਜੋ ਮਰਜ਼ੀ ਬੀਜ ਲਗਾਉਣ, ਜੋ ਮਰਜ਼ੀ ਉਗਾਉਣ, ਉਹ ਖਾ ਕੇ ਮਜ਼ਾ ਆਏਗਾ ਉਸ ਤੋਂ ਬਾਅਦ ਜਦੋਂ ਉਹ ਚੀਜ਼ ਸਾਡੇ ਹੱਥ 'ਚ ਆਏਗੀ। ਮੈਂ ਤਿੰਨ ਏਕੜ 'ਚ ਕਰ ਰਿਹਾ ਜੀ ਆਰਗੈਨਿਕ ਖੇਤੀ, ਜਿਹਨੂੰ ਅਸੀਂ ਕਹਿ ਸਕਦੇ ਹਾਂ, ਵੈਸੇ ਅਸੀਂ ਕਹਿੰਦੇ ਹਾਂ ਇਹਨੂੰ ਜ਼ਹਿਰ ਮੁਕਤ ਖੇਤੀ, ਜਿਹਦੇ ਅਸੀਂ ਕੋਈ ਜ਼ਹਿਰਾਂ ਨਹੀਂ ਪਾਉਂਦੇ। ਤੇ ਇਹਦੇ 'ਚ ਅਸੀਂ ਅਲੱਗ-ਅਲੱਗ ਫਸਲਾਂ, ਲਗਭਗ ਇੱਥੇ ਸਬਜ਼ੀਆਂ ਦੀ ਗੱਲ ਕਰੀਏ, ਸੀਜ਼ਨ ਦੇ ਵਿੱਚ ਸਾਡੇ ਕੋਲ ਪੱਚੀ ਤੋਂ ਤੀਹ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ। ਤੇ ਫਿਰ ਅਸੀਂ ਅਲੱਗ-ਅਲੱਗ ਫਰੂਟਸ ਵੀ ਲਗਾ ਰੱਖੇ ਆ ਇਹਦੇ 'ਚ, ਜਿੰਨੇ ਜ਼ਿਆਦਾ ਵੱਧ ਤੋਂ ਵੱਧ ਇੱਥੇ ਉਗਾ ਸਕਦੇ ਹਾਂ ਕੋਸ਼ਿਸ਼ ਕਰ ਰਹੇ ਹਾਂ ਉਗਾਈਏ, ਵੀ ਆਪਦੀ ਜ਼ਰੂਰਤ ਵਾਸਤੇ, ਆਪਦੀ ਫੈਮਿਲੀ ਦੀ ਜ਼ਰੂਰਤ ਵਾਸਤੇ ਵੱਧ ਤੋਂ ਵੱਧ ਇੱਥੇ ਫਰੂਟ ਆਪ ਉਗਾਈਏ। ਤੇ ਇਹਨਾਂ ਮਲਟੀ ਕ੍ਰੋਪਿੰਗ ਜਦੋਂ ਮਿਕਸ ਕ੍ਰੋਪਿੰਗ ਕਰਦੇ ਹਾਂ, ਉਹ ਇੱਕ ਦੂਜੇ ਨਾਲ ਬੜਾ ਉਹਨਾਂ ਦਾ ਸਹਿਭਾਵ ਹੁੰਦਾ। ਉਹ ਸਹਿਭਾਵ ਫਿਰ ਇਨਸਾਨਾਂ 'ਚ ਵੀ ਤਾਂ ਹੀ ਆਏਗਾ ਜਦੋਂ ਸਾਡੀ ਉਹ ਫਰੂਟ 'ਚ ਆਏਗਾ। ਤਾਂ ਨਾਲੇ ਕੀ ਹੁੰਦਾ, ਜਦੋਂ ਇਸ ਇੱਕ ਦੂਜੇ ਦੇ ਸਹਿਭਾਵ ਨਾਲ ਚੱਲਦੇ ਆ, ਉਹ ਇੱਕ ਦੇ ਜੜ੍ਹਾਂ ਵਿੱਚੋਂ ਕੋਈ ਨਾ ਕੋਈ ਅਲੱਗ-ਅਲੱਗ ਬੈਕਟੀਰੀਆ ਜਾਂ ਅਲੱਗ-ਅਲੱਗ ਉਹ ਜਿਹੜੇ ਜੀਵਾਣੂ ਹੁੰਦੇ ਆ, ਉਹ ਕੋਈ ਹਾਰਮੋਨਸ ਉਹ ਛੱਡਦੇ ਆ, ਕੋਈ ਦੂਜੀ ਉਹਦੇ ਨਾਲ ਕ੍ਰੌਪ ਆ ਉਹ ਛੱਡੇਗੀ, ਉਹ ਇੱਕ ਦੂਜੇ ਨੂੰ ਬਹੁਤ ਫਾਇਦਾ ਕਰਦੇ ਆ। ਉਹਨੂੰ ਹੀ ਸਹਿ ਸਹਿਭਾਗੀਤਾ ਅਸੀਂ ਕਹਿੰਦੇ ਆ। ਉਹ ਜਦੋਂ ਸਹਿਭਾਗੀਤਾ ਨਾਲ ਉਹ ਵੱਡੇ ਹੁੰਦੇ ਆ, ਉਹਨਾਂ ਦਾ ਫਰੂਟ ਖਾ ਕੇ ਸਾਨੂੰ ਵੀ ਆਪਸ ਵਿੱਚ ਸਹਿਭਾਗੀਤਾ ਨਾਲ ਰਹਿਣਾ ਮਤਲਬ ਸਮਝ ਆਏਗੀ। ਉਹ ਜਦੋਂ ਜੈਸਾ ਖਾਏਂਗੇ ਅੰਨ ਵੈਸਾ ਬਣੇਗਾ ਮਨ, ਵੈਸਾ ਬਣੇਗਾ ਤਨ। ਤੇ ਅਸੀਂ ਮਤਲਬ ਕਰ ਰਹੇ ਹਾਂ ਤਾਂ ਇਹ ਵੀ ਮਲਟੀ ਕ੍ਰੋਪਿੰਗ, ਮਿਕਸ ਕ੍ਰੋਪਿੰਗ ਵੀ ਕਰ ਰਹੇ ਹਾਂ।
ਜਦੋਂ ਅਸੀਂ ਇਹ ਖੇਤੀ ਸ਼ੁਰੂ ਕੀਤੀ, ਉਦੋਂ ਅਸੀਂ ਮਤਲਬ ਜੋ ਸੁਣਿਆ ਅਲੱਗ-ਅਲੱਗ ਇਹ ਜਿਹੜੇ ਆਪਣੇ ਆਗੂਕਾਰ ਕਵਾਂਗੇ, ਜਿਹੜੇ ਇਸ ਨੂੰ ਪੱਚੀ ਪੱਚੀ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ ਇਹ ਖੇਤੀ ਕਰ ਰਹੇ ਆ, ਉਹਨਾਂ ਨੇ ਜੋ ਅਸੀਂ ਉਹਨਾਂ ਤੋਂ ਸੁਣਿਆ ਵੀ ਜੀਵ ਅੰਮ੍ਰਿਤ ਬਣਾਉਣਾ ਹੈ, ਗੁੜ ਜਲ ਅੰਮ੍ਰਿਤ ਬਣਾਉਣਾ ਹੈ ਜਾਂ ਘਨ ਜੀਵ ਅੰਮ੍ਰਿਤ, ਇਹ ਸਭ ਚੀਜ਼ਾਂ ਬਣਾਈਆਂ, ਕੌੜੇ ਪੱਤਿਆਂ ਦੇ ਘੋਲ ਵੀ ਬਣਾਏ, ਉਹ ਸਭ ਸਭ ਕੀਤਾ। ਪਰ ਜਿਵੇਂ ਜਿਵੇਂ ਜ਼ਮੀਨ ਨੂੰ ਅਸੀਂ ਕਾਰਬਨ ਲੈਵਲ ਵਧਾ ਰਹੇ ਹਾਂ, ਸਟਰੋਂਗ ਹੋ ਰਹੀ ਜ਼ਮੀਨ, ਤੇ ਮੇਰੇ ਹਿਸਾਬ ਨਾਲ ਮੈਂ ਦੱਸਾਂ ਤਾਂ ਮੈਂ ਪਿਛਲੇ ਚਾਰ ਕੁ ਸਾਲਾਂ ਤੋਂ ਗੱਲ ਕਰਾਂ ਜਾਂ ਪੰਜ ਸਾਲਾਂ ਤੋਂ, ਧੀਰੇ ਧੀਰੇ ਪੈਸਟ ਅਟੈਕ ਲਗਭਗ ਬਹੁਤ ਘੱਟ ਗਿਆ, ਐਂ ਕਹਿ ਸਕਦੇ ਹਾਂ ਦਸ ਪਰਸੈਂਟ 'ਤੇ ਹੀ ਆ ਗਿਆ। ਅਤੇ ਉਸੇ ਤਰ੍ਹਾਂ ਜ਼ਮੀਨ ਤਾਂ ਜਿਵੇਂ ਜਿਵੇਂ ਕਾਰਬਨ ਲੈਵਲ ਵੱਧ ਰਿਹਾ, ਜਿਵੇਂ ਅਸੀਂ ਅੱਗੇ ਵੀ ਗੱਲ ਕਰ ਰਹੇ ਸੀ, ਜਿਵੇਂ ਜਿਵੇਂ ਕਾਰਬਨ ਲੈਵਲ ਸਟਰੋਂਗ ਹੋਇਆ, ਮੈਂ ਆਪਣੀ ਫਸਲ ਦੇ ਪੱਤੇ ਕਦੀ ਪੀਲੇ ਨਹੀਂ ਦੇਖੇ। ਉਹ ਨਿਊਟ੍ਰੀਸ਼ਨ ਦੀ ਉਹਨਾਂ 'ਚ ਕਮੀ ਨਹੀਂ, ਉਹ ਤਾਂ ਹੀ ਹਰੇ ਆ। ਅਤੇ ਐਂ ਮਤਲਬ ਆਹ ਹੁਣ ਜਿਵੇਂ ਦੇਖੀਏ ਐਂ ਵੇਖ ਕੇ ਐਂ ਲੱਗਦਾ ਵੀ ਇਹ ਰੂਹ ਖਿੜੀ ਇਹਨਾਂ ਦੀ। ਹਾਂਜੀ, ਇਸੇ ਚੀਜ਼ ਕਰਕੇ ਹੀ ਅਸੀਂ ਇਸ ਪਾਸੇ ਆਏ ਵੀ ਅਸੀਂ ਅੱਛੀ ਚੀਜ਼ਾਂ ਖਾਵਾਂਗੇ ਅਤੇ ਆਪਦੇ ਆਪ ਨੂੰ ਥੋੜ੍ਹਾ ਅੱਛਾ ਜਾਂ ਸਵਸਥ ਰੱਖ ਸਕਦੇ ਹਾਂ। ਅਤੇ ਉਹਦਾ ਕੁਛ ਨਾ ਕੁਛ ਸ਼ਾਇਦ ਲੱਗਦਾ ਵੀ ਅਸਰ ਵੀ ਕੁਛ ਨਾ ਮਤਲਬ ਸਾਨੂੰ ਫੈਮਿਲੀ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਮਤਲਬ ਰੋਜ਼ ਦੀਆਂ ਅਸੀਂ ਕਹੀਏ ਵੀ ਰੋਜ਼ ਗੋਲੀ ਖਾਣੀ ਹੈ ਜਾਂ ਰੋਜ਼ ਅੱਜ ਸਿਰ ਦਰਦ ਹੋ ਰਿਹਾ ਜਾਂ ਅੱਜ ਉਹ ਹੈ, ਉਹ ਚੀਜ਼ਾਂ ਦਾ ਅਸਰ ਨਹੀਂ ਹੈ ਕੋਈ। ਉਸ ਤਰ੍ਹਾਂ ਲੱਗਦਾ ਵੀ ਹਾਂ ਬਹੁਤ ਮਤਲਬ ਇਸ ਤਰ੍ਹਾਂ ਦੂਜਿਆਂ ਦੇ ਮੁਕਾਬਲੇ ਦੇਖੀਏ, ਮਤਲਬ ਹੋਰਾਂ ਨੂੰ ਦੇਖਦੇ ਹਾਂ ਅੱਜ ਵੀ ਹਾਂ ਜੀ ਸਿਰ ਪੀੜ ਹੋ ਰਿਹਾ, ਗੋਲੀ ਖਾ ਲਈ, ਅੱਜ ਕੁਛ ਹੋਰ ਹੈ, ਮਤਲਬ ਉਹ ਚੀਜ਼ਾਂ ਨਹੀਂ ਹੈ ਉਹ। ਅਤੇ ਜਦੋਂ ਫਿਰ ਅਸੀਂ ਇਹਨੂੰ ਦਸ ਸਾਲਾਂ ਤੋਂ ਕਰ ਰਹੇ ਹਾਂ ਹੁਣ, ਅਤੇ ਪੰਜ ਛੇ ਸਾਲ ਪਹਿਲੇ ਅੱਜ ਤੋਂ ਬੜੇ ਜਣੇ ਨਾ ਇਹ ਕਹਿਣ ਲੱਗੇ ਵੀ ਹਾਂ ਤੁਸੀਂ ਇਹਨੂੰ ਉਗਾ ਤਾਂ ਰਹੇ ਹੋ ਅਤੇ ਸੱਟ ਕੇ ਤਾਂ ਮੰਡੀ ਆਉਣਾ, ਤੁਹਾਡੇ ਕੋਲ ਇਹਨੂੰ ਕੋਈ ਵੇਚਣ ਦਾ ਉਹ ਤਾਂ ਹੈ ਨਹੀਂ ਵੀ ਤੁਸੀਂ ਸੋਚੋ ਵੀ ਇਹਨੇ ਤੁਹਾਡਾ ਇਹਨੂੰ ਕੋਈ ਪੈਸੇ ਮਿਲਣੇ ਵੱਧ। ਫਿਰ ਅਸੀਂ ਇਹਨੂੰ ਸੋਚਿਆ ਵੀ ਹਾਂ ਵੀ ਇਹਨਾਂ ਦਾ ਕੋਈ ਸੇਲ ਵੀ ਕਰਨਾ, ਅਤੇ ਉਸ ਤੋਂ ਬਾਅਦ ਮਨ ਬਣਾ ਲਿਆ। ਪਹਿਲੇ ਸਿਰਫ ਇਹ ਦੋ ਢਾਈ ਕਨਾਲ ਸਬਜ਼ੀ ਲਗਾ ਰਹੇ ਸੀ, ਫਿਰ ਇਹਦਾ ਸਬਜ਼ੀ ਦਾ ਏਰੀਆ ਵਧਾਇਆ ਵੀ ਸਬਜ਼ੀ ਵਧਾਉਂਦੇ ਹਾਂ ਅਤੇ ਸਬਜ਼ੀ ਸੇਲ ਕਰਦੇ ਹਾਂ। ਸ਼ੁਰੂਆਤੀ ਦਿੱਕਤਾਂ ਬਹੁਤ ਆਈਆਂ, ਫਿਰ ਲੋਕ ਸਰਟੀਫਿਕੇਟ ਬਾਰੇ ਵੀ ਕਹਿੰਦੇ ਸੀ। ਮੈਂ ਪਿੱਛੇ ਅੱਠ ਸਾਲਾਂ ਤੋਂ ਕੇ ਵੀ ਐਮ ਨਾਲ ਜੁੜਿਆ ਹੋਇਆ, ਖੇਤੀ ਵਿਰਾਸਤ ਮਿਸ਼ਨ ਨਾਲ ਦੋ ਹਜ਼ਾਰ ਸੋਲਾਂ ਤੋਂ ਜੁੜਿਆ ਹੋਇਆ, ਅਤੇ ਉਹ ਉਹਨਾਂ ਨੇ ਹੀ, ਉਹਨਾਂ ਨਾਲ ਜਦੋਂ ਗੱਲ ਹੋਈ, ਉਹਨਾਂ ਨੇ ਹੀ ਸਾਨੂੰ ਮਤਲਬ ਇਹਦੇ ਬਾਰੇ ਦੱਸਿਆ ਵੀ ਤੁਸੀਂ ਸਟੋਰ ਵੀ ਖੋਲ੍ਹ ਸਕਦੇ ਹੋ ਐਵੇਂ। ਉਹਨਾਂ ਨੇ ਬੜੀ ਹੈਲਪ ਕੀਤੀ ਸਟੋਰ ਖੋਲ੍ਹਣ ਵਿੱਚ ਵੀ। ਅਤੇ ਨਾਲੇ ਅਸੀਂ ਜੋ ਸਰਟੀਫਿਕੇਟ ਦੇ ਬਾਰੇ ਬਾਰ-ਬਾਰ ਜੋ ਇਸ ਪਾਸੇ ਕਿਸਾਨ ਆਉਂਦਾ ਉਹਦੇ ਗੱਲ ਹੁੰਦੀ, ਤੇ ਉਹਨਾਂ ਨੇ ਸਰਟੀਫਾਈਡ ਜੋ ਪੀ ਜੀ ਐਸ ਸਾਡਾ ਗਰੁੱਪ, ਉਹਨਾਂ ਨੇ ਸਰਟੀਫਾਈਡ ਕਰਾਇਆ ਕਿ ਖੇਤੀ ਵਿਰਾਸਤ ਮਿਸ਼ਨ ਤੋਂ ਸਰਟੀਫਾਈਡ ਉਹਨਾਂ ਨੇ, ਰੀਜਨਲ ਕੌਂਸਲ ਹੈ ਤਾਂ ਉਹਨਾਂ ਨੇ ਸਾਡਾ ਗਰੁੱਪ ਸਰਟੀਫਾਈਡ ਕਰਾਇਆ। ਅਤੇ ਬਸ ਉਹ ਉਸ ਤੋਂ ਫਿਰ ਲੱਗ ਰਹੇ ਹਾਂ, ਦੋ ਹਜ਼ਾਰ ਉੱਨੀ ਤੋਂ ਅਸੀਂ ਸਟੋਰ ਖੋਲ੍ਹਿਆ ਅਤੇ ਅੱਛਾ ਮਤਲਬ ਸਟੋਰ ਵਿੱਚ ਵੀ ਹੁਣ ਧੀਰੇ ਧੀਰੇ ਕਸਟਮਰ ਸਾਡੇ ਜੁੜ ਗਏ ਆ। ਅਤੇ ਅਸੀਂ ਕਾਫੀ ਇੱਥੇ ਲੋਕਲ ਜਿਹੜੇ ਸਾਡੇ ਗਰੁੱਪ ਹੈ ਕਿਸਾਨਾਂ ਦਾ, ਚਾਲੀ ਕੁ ਫਾਰਮਰਸ ਦਾ ਹੈ, ਜਿਨ੍ਹਾਂ ਤੋਂ ਅਸੀਂ ਪ੍ਰੋਡਕਟ ਲੈ ਕੇ ਇੱਥੇ ਸੇਲ ਕਰ ਰਹੇ ਹਾਂ ਅਤੇ ਅੱਛਾ ਰਿਸਪੋਂਸ ਮਿਲ ਰਿਹਾ ਅਤੇ ਵਧੀਆ ਉਹਨੂੰ ਵਧਾ ਰਹੇ ਹਾਂ ਜੀ। ਧੰਨਵਾਦ।
ਮੇਰਾ ਨਾਮ <clears throat> Manish ਹੈ ਤੇ ਮੇਰਾ ਮੇਦਪੁਰਾ ਪਿੰਡ ਹੈ ਸਰਸੇ 'ਚ ਹੀ। ਤੇ <clears throat> ਮੈਂ ਵੀ ਇੱਛੁਕ ਸੀ ਕਿ organic farming, ਜਿਵੇਂ ਮਿੱਟੀ ਦੀ ਸਿਹਤ ਬਾਰੇ ਕੰਮ ਕਰਨ ਬਾਰੇ ਵੀ ਮੈਂ ਵੀ ਜਾਗਰੂਕ ਹੋਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਜਿਵੇਂ ਵਿਪੁਲ ਭਾਜੀ ਆਪਣਾ ਕੰਮ ਕਰ ਰਹੇ ਨੇ। ਤੇ ਮੈਂ ਵੀ ਚਾਹੁੰਦਾ ਕਿ ਅੱਗੇ ਸਾਨੂੰ ਵੀ ਕੋਈ ਇਸ ਤਰ੍ਹਾਂ ਦੀ ਸਪੋਰਟ ਮਿਲੇ ਜਾਂ ਪਲੇਟਫਾਰਮ ਮਿਲੇ ਤਾਂ ਅਸੀਂ ਵੀ ਇਹਨੂੰ ਕਰਨਾ ਚਾਹਾਂਗੇ, ਅੱਗੇ ਵਧਾਉਣਾ ਚਾਹਾਂਗੇ। ਅਸੀਂ ਵੀ ਰੁ- ਰੁਝਾਨ ਹੈ ਇਸ ਤਰਫ ਕਰਨ ਲਈ। ਹਾਂਜੀ, ਧੰਨਵਾਦ।
मेरा नाम विशेष है। अभी हम विपुल जी के फार्म अभी हमने विजिट करा। बहुत ही सुंदर फार्म है। जिस तरीके से इन्होंने सब चीज़ें उगा रखी है पेड़ों के साथ, कैसे दे हम देख सकते हैं, पेड़ों के साथ बहुत ही सुंदर तरीके से इन्होंने फसलें उगा रखी है और मिक्स क्रॉपिंग कर रखी है। इस तरह का खेत मुझे मैंने अपने मतलब जीवन में बहुत ही कम देखे हैं और बहुत ही सुंदर तरीके से ये अपना खेत को संभाल रहे हैं। धन्यवाद।
ਦੋਸਤੋ, ਇਹ ਵਿਪਲ ਜੀ ਦਾ ਫਾਰਮ ਹੈ। ਇਹਦੇ ਵਿੱਚ ਬਹੁਤ ਡਿਵਰਸੀਫਿਕੇਸ਼ਨ ਵੇਖਣ ਨੂੰ ਮਿਲੇਗੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।